ਫੈਨ ਤੁਸੀਂ ਬੜੇ ਤਰ੍ਹਾਂ ਦੇ ਦੇਖੇ ਹੋਣਗੇ ਔਰ ਫੈਨ ਹਰੇਕ ਫਿਲਮ ਸਟਾਰ ਦੇ ਹੁੰਦੇ ਨੇ, ਹਰ ਸਿੰਗਰ ਦੇ ਹੁੰਦੇ ਨੇ, ਹਰ ਸੈਲੀਬ੍ਰਿਟੀ ਦੇ ਹੁੰਦੇ ਨੇ, ਪਰ ਇੱਕ ਇਹੋ ਜਿਹਾ ਫੈਨ ਕਿ ਜਿਸ ਦੀ ਉਮਰ ਮਹਿਜ਼ ਪੰਜ ਸਾਲ ਹੋਵੇ ਔਰ ਉਹ ਇੱਕ ਐਨ ਜੀ ਓ ਦੇ ਚਲਾਉਣ ਵਾਲੇ ਸ਼ਖਸ ਨੂੰ ਆਪਣਾ ਆਈਡੀਅਲ ਮੰਨਦਾ ਹੋਵੇ, ਇਹੋ ਜਿਹੀ ਚੀਜ਼ ਨਿਕਲ ਕੇ ਜਦੋਂ ਸਾਹਮਣੇ ਆਉਂਦੀ ਹੈ ਤਾਂ ਤੁਹਾਨੂੰ ਵੀ ਹੈਰਾਨਜਨਕ ਬਣਾਉਂਦੀ ਹੋਊਗੀ ਔਰ ਉਸ ਤੋਂ ਜ਼ਿਆਦਾ ਹੈਰਾਨ ਉਦੋਂ ਕਰ ਦਿੰਦੀ ਹੈ ਕਿ ਉਹ ਸੌ ਤੋਂ ਵੀ ਵੱਧ ਕਿਲੋਮੀਟਰ ਦਾ, ਦੋ ਸੌ ਦੇ ਕਰੀਬ ਕਰੀਬ ਦੋ ਸੌ ਕਿਲੋਮੀਟਰ ਦਾ ਜਿਹੜਾ ਵਾ ਫਾਸਲਾ ਦੂਰ ਕਰਕੇ ਆਵੇ ਆਪਣੇ ਸਿਰਫ ਉਸ ਆਈਡੀਅਲ ਨੂੰ ਮਿਲਣ ਵਾਸਤੇ ਜਿਸ ਦੇ ਪ੍ਰਤੀ ਉਸ ਦਾ ਇੱਕ ਜਜ਼ਬਾ ਹੈ। ਬਿਲਕੁਲ ਤਸਵੀਰ ਤੁਹਾਨੂੰ ਦਿਖਾਉਣਾ ਚਾਹੂੰਗਾ ਕਿ ਇੱਕ ਛੋਟਾ ਜਿਹਾ ਨੰਨਾ ਜਿਹਾ ਬੱਚਾ ਜਿਸ ਦੀ ਉਮਰ ਮਹਿਜ਼ ਪੰਜ ਸਾਲ ਹੈ ਔਰ ਅੱਜ ਉਹਦਾ ਉਸ ਦਾ ਜਨਮ ਦਿਨ ਹੈ ਔਰ ਅੱਜ ਉਸ ਨੂੰ ਛੇਵਾਂ ਸਾਲ ਲੱਗ ਗਿਆ ਵਾ ਔਰ ਜਨਮ ਦਿਨ ਮਨਾ ਰਿਹਾ ਵਾ ਆਪਣੇ ਆਈਡੀਅਲ ਦੇ ਨਾਲ, ਜਿਸ ਨੂੰ ਉਹ ਮੰਨਦਾ ਵਾ, ਪੂਜਦਾ ਵਾ ਔਰ ਸੋਚਦਾ ਵਾ ਕਿ ਵੱਡਾ ਹੋ ਕੇ ਮੈਂ ਉਸ ਦੀ ਤਰ੍ਹਾਂ ਹੀ ਬਣਾਂਗਾ। ਪਹਿਲਾਂ ਬੱਚੇ ਨਾਲ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਬੇਟਾ ਹੈਲੋ, क्या नाम है,
Mohabbat.
क्या करते हो आप, किस क्लास में हो?
L K G.
हैं?
L K G.
L के जी में। आज तुम्हारा बर्थडे है, happy birthday.
Thank you.
आज किससे मिलने आए हो आप?
Anmol Kwatra.
क्यों आप उनके जैसा बनना चाहते हो? हैं? क्यों बनना चाहते हो? लोगों की मदद करते हैं वो, इसलिए। हैं? बड़े होकर उनके जैसे बनोगे? कहाँ से आए हो?
अबोहर से।
हैं?
अबोहर से।
अबोहर से कैसे आए हो?
पैदल।
हैं?
दौड़ के।
दौड़ के? इतनी दूर से दौड़ कर आए हो? पाँव नहीं दुख रहे? बिल्कुल भी नहीं। ऐसे कैसे, ऐसे कैसे बेटा, पाँव के ऐसे दुख नहीं रहे क्यों? मिलना था इसलिए। कब से दौड़ रहे हो? कितने दिन हो गए? कितने दिन हुए घर से चले हुए?
सात।
सात दिन हो गए। सात दिन से दौड़ते हुए आए हो, थके नहीं? अब मिल लिए उनसे? ਬਿਲਕੁਲ ਬੱਚਾ ਵਾ, ਕੁਝ ਘੱਟ ਬੋਲਦਾ ਵਾ, ਪਰ ਉਸਦਾ ਜਜ਼ਬਾ ਉਹ ਬਹੁਤ ਕੁਝ ਬੋਲਦਾ ਵਾ, ਕਿਉਂਕਿ ਜਜ਼ਬਾ ਇਹ ਸਾਬਿਤ ਕਰਦਾ ਵਾ ਕਿ ਜਦੋਂ ਛੋਟੇ ਬੱਚਿਆਂ 'ਚ ਵੀ ਜਜ਼ਬਾ ਹੋਵੇ ਤਾਂ ਉਹ ਕੁਝ ਨਾ ਕੁਝ ਨਹੀਂ, ਉਹ ਬਹੁਤ ਕੁਝ ਕਰ ਸਕਦੇ ਨੇ। ਮੈਂ ਉਹਨਾਂ ਦੇ ਜਿਹੜੇ ਪਿਤਾ ਹੈਗੇ ਨੇ, ਉਹਨਾਂ ਨਾਲ ਅਸੀਂ ਗੱਲ ਕਰ ਲੈਂਦੇ ਹਾਂ। ਸਰ, ਕੀ ਨਾਮ ਹੈ ਬੱਚੇ ਦਾ, ਕੀ ਨਾਮ ਹੈ, ਔਰ ਦੂਸਰਾ ਤੁਸੀਂ ਕਿੱਥੋਂ ਆਏ ਹੋ ਔਰ ਇੰਨਾ ਲੰਬਾ ਰਸਤਾ ਕਿਵੇਂ ਤੈਅ ਕੀਤਾ?
ਮੇਰਾ ਨਾਂ ਰਿੰਕੂ ਹੈ ਜੀ। ਅਸੀਂ ਵੈਸੇ ਅਬੋਹਰ ਤੋਂ ਲਾਗੇ ਆਪਣਾ ਪਿੰਡ ਕਿੱਲਿਆਂ ਵਾਲੀ ਹੈਗਾ ਜੀ, ਇਹ ਤੋਂ ਦੋ ਸੌ ਪੱਚੀ ਕਿਲੋਮੀਟਰ ਹੈਗਾ ਜੀ। ਅਤੇ ਇਹਦਾ ਜਨਮ ਦਿਨ ਸੀ ਅਤੇ ਇਹ Anmol Kwatra ਜੀ ਦਾ ਫੈਨ ਹੈਗਾ ਅਤੇ ਉੱਥੋਂ ਅਸੀਂ ਦੌੜ ਕੇ ਆਏ ਹਾਂ ਜੀ।
ਜੀ। ਪਰ ਸਰ, ਛੋਟਾ ਬੱਚਾ ਇੰਨਾ ਦੌੜ, ਤੁਹਾਨੂੰ ਲੱਗਦਾ ਨਹੀਂ ਸੀ ਕਿ ਬੱਚੇ ਲਈ ਸਹੀ ਨਹੀਂ ਹੈ? ਕਿਉਂਕਿ ਕਿਤੇ ਨਾ ਕਿਤੇ ਪੰਜ ਸਾਲ ਦਾ ਬੱਚਾ ਵਾ, ਹੱਡੀਆਂ ਕਿਤੇ ਨਾ ਕਿਤੇ ਥੋੜੀ ਨਾਜ਼ੁਕ ਹੁੰਦੀਆਂ ਵਾ।
ਨਹੀਂ ਜੀ, ਇਹ ਪਹਿਲਾਂ ਹੀ ਦਸ ਕਿਲੋਮੀਟਰ ਡੇਲੀ ਭੱਜਦਾ ਜੀ।
ਅੱਛਾ, ਪ੍ਰੈਕਟਿਸ ਆਲਰੇਡੀ ਪਹਿਲਾਂ ਹੀ।
ਡੇਲੀ। ਹਾਂਜੀ ਹਾਂਜੀ, ਪਹਿਲਾਂ ਹੈਗੀ ਹੈ ਜੀ। ਹੁਣੀ ਭਲਾ ਦੌੜ ਲਓ ਇਹਨੂੰ ਜੀ, ਹੁਣੀ ਦੌੜੇਗਾ ਇਹ।
ਤੇ ਇੰਨਾ ਕੁ ਬੱਚਾ, ਘਰ ਦੇ ਹਾਲਾਤ ਕਿਹੋ ਜਿਹੇ ਨੇ ਤੁਹਾਡੇ?
ਕਰਦੇ ਠੀਕ ਹੈਗੇ ਜੀ ਬਸ।
ਘਰ ਦੇ ਹਾਲਾਤ ਇੰਨੇ ਅੱਛੇ ਨਹੀਂ ਹੈਗੇ ਜੀ।
ਇਹ ਨਹੀਂ ਕਰਦੇ ਅੱਛੇ ਠੀਕ ਹੈਗੇ ਆ ਬਸ ਜੀ।
ਹੈ?
ਕੰਮ ਕਟਿੰਗ ਦਾ ਆਪਣਾ ਕੰਮ ਹੈਗਾ।
ਅੱਛਾ, ਕਿੰਨੀ ਕੁ ਰੋਜੀ ਰੋਟੀ ਕਮਾ ਲੈਂਦੇ ਹੋ, ਕਿੰਨਾ ਕੁ?
ਅਤੇ ਬਸ ਇੱਕ ਬੱਚਾ ਇਹਨੂੰ ਪੰਜ ਛੇ ਸੌ ਰੁਪਏ ਕਮਾ ਲੈਂਦੇ ਹਾਂ ਜੀ।
ਬਿਲਕੁਲ, ਮੇਰੇ ਨਾਲ ਇਸ ਲਈ ਮੌਜੂਦ ਹੈਗੇ ਨੇ ਉਸ ਛੇ ਸਾਲ ਦੇ ਬੱਚੇ ਦੇ ਆਈਡੀਅਲ, ਜਿਸ ਨੂੰ ਮਿਲਣ ਵਾਸਤੇ ਉਹ ਦੋ ਸੌ ਤੋਂ ਵੱਧ ਕਿਲੋਮੀਟਰ ਦਾ ਜਿਹੜਾ ਸਫ਼ਰ ਹੈ ਭੱਜ ਕੇ ਪਾਰ ਕਰਕੇ ਲੁਧਿਆਣਾ ਪਹੁੰਚਿਆ ਹੋਇਆ, Anmol Kwatra. ਬਿਲਕੁਲ ਅਨਮੋਲ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
Thank you brother, thank you so much, thank you.
ਅੱਛਾ ਅਨਮੋਲ ਜੀ, ਅਜੀਬ ਨਹੀਂ ਲੱਗਦਾ ਕਿ ਤੁਸੀਂ ਵੱਡਿਆਂ ਦੇ ਆਈਡੀਅਲ ਤਾਂ ਬਣੇ ਹੋਏ ਹੋ, ਹੁਣ ਬੱਚਿਆਂ ਦੇ ਵੀ?
ਕਰਮਾਂ ਵਾਲਾ ਲੱਗਦਾ ਜੀ ਮੈਂ, ਪਤਾ ਨਹੀਂ ਕਿਹੜੇ ਕਰਮਾਂ ਦਾ ਫਲ ਮੈਨੂੰ ਮਿਲ ਰਿਹਾ। ਸ਼ੁਕਰ ਹੈ ਉਸ ਪਰਮਾਤਮਾ ਦਾ, ਉਸ ਅਕਾਲ ਪੁਰਖ ਦਾ ਕਿ ਇਸ ਯੋਗ ਬਣਾਇਆ ਕਿ ਕਿਸੇ ਦੀ ਸਿਹਤ ਬਣ ਰਹੇ ਹਾਂ ਅਸੀਂ ਤੇ ਕੋਈ ਸਾਡੇ ਤੋਂ ਸਿਹਤ ਲੈ ਰਿਹਾ, ਇਸ ਇਸ ਯੋਗ ਬਣੇ ਹਾਂ ਅਸੀਂ। ਕਰਮ ਤਾਂ ਨਹੀਂ ਕੀਤੇ ਮੈਂ ਹੋਸ਼ੇ ਹਵਾਸ 'ਚ ਇੰਨੇ ਚੰਗੇ, ਪਰ ਠੀਕ ਹੈ, ਜੇ ਮਹਾਰਾਜ ਫਲ ਦੇ ਰਿਹਾ ਤਾਂ ਕੋਈ ਸੋਚ ਕੇ ਹੀ ਦੇ ਰਿਹਾ ਹੋਵੇਗਾ।
ਤੇ ਅਨਮੋਲ ਜੀ, ਛੋਟਾ ਜਿਹਾ ਬੱਚਾ ਜਦੋਂ ਤੁਸੀਂ ਉਹਨੂੰ ਮਿਲੇ, ਕਿਉਂਕਿ ਅਸੀਂ ਕੱਲ੍ਹ ਤੁਹਾਨੂੰ ਤੁਹਾਡਾ ਇੱਕ ਵੀਡੀਓ ਵੀ ਦੇਖਿਆ ਜਿਹੜਾ ਤੁਸੀਂ ਵਾਇਰਲ ਕੀਤਾ ਸੀ, ਉਹ 'ਚ ਸਪੈਸ਼ਲੀ ਤੁਸੀਂ ਇੱਕ ਮੈਸੇਜ ਦੇਣ ਦੀ ਵੀ ਕੋਸ਼ਿਸ਼ ਕੀਤੀ ਸੀ, ਔਰ ਸਾਨੂੰ ਲੱਗਦਾ ਵਾ ਕਿ ਲੋਕਾਂ ਨੂੰ ਉਹ ਸ਼ਾਇਦ ਉਸ ਚੀਜ਼ ਨੂੰ ਹੀ ਸਮਝਣ ਦੀ ਜ਼ਰੂਰਤ ਹੈਗੀ ਹੈ, ਲੱਗਦਾ ਵਾ?
ਭਾਜੀ ਬੜਾ ਕੁਛ ਚੰਗਾ ਹੈਗਾ ਸਮਾਜ 'ਚ, ਸਾਡੀ ਦੇਖਣ ਵਾਲੀ ਅੱਖ ਨਹੀਂ ਹੁੰਦੀ। ਬੜੇ ਲੋਕ ਚੰਗੇ ਵੀ ਨੇ ਔਰ ਠੀਕ ਹੈ ਕਿ ਜਿਹੜੇ ਮਾੜੇ ਨੇ ਨਾ ਉਹ ਇਕੱਠੇ ਜਲਦੀ ਹੋ ਜਾਂਦੇ ਨੇ, ਚੰਗੇ ਇਕੱਠੇ ਨਹੀਂ ਹੁੰਦੇ। ਜਿਹੜੇ ਚੰਗੇ ਲੋਕ ਨੇ ਸਮਾਜ ਦੇ ਵਿੱਚ ਉਹ ਬਹੁਤ ਜ਼ਿਆਦਾ ਨੇ ਐਜ਼ ਕੰਪੇਅਰ ਟੂ ਮਾੜੇ। ਬਸ ਚੰਗੇ ਲੋਕ ਜਿਹੜੇ ਉਹ ਆਪਣੀ ਗੱਲ ਰੱਖਣ ਦੇ ਵਿੱਚ ਝਿਜਕਦੇ ਨੇ ਕਿ ਅਸੀਂ ਖੁੱਲ੍ਹ ਕੇ ਕਿੱਦਾਂ ਮੁੱਦਾ ਚੱਕ ਲਈਏ, ਡਰਦੇ ਨੇ ਥੋੜ੍ਹਾ ਜਿਹਾ ਚੰਗੇ ਲੋਕ ਜਿਹੜੇ ਹੁੰਦੇ ਨੇ। ਤੇ ਜੇ ਅਸੀਂ ਇਹ ਪਰਦਾ ਚੱਕ ਦਈਏ, ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਦਾ ਦਮ ਰੱਖੀਏ, ਤਾਂ ਸਮਾਜ 'ਚ ਆਪੇ ਬੁਰਾਈ ਨੂੰ ਠੱਲ ਪੈ ਜਾਏਗੀ। ਜਦੋਂ ਲੋਕ ਖੁਦ ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰਨਾ ਜਾਂ ਵੀਡੀਓ ਨੂੰ ਵਾਇਰਲ ਕਰਨਾ ਸ਼ੁਰੂ ਕਰ ਦੇਣਗੇ, ਮਾੜੀਆਂ ਨੂੰ ਆਪੇ ਨੱਥ ਪੈ ਜਾਏਗੀ। ਮੈਂ ਬੋਲ ਕੇ ਮਾੜੀਆਂ ਵੀਡੀਓਜ਼ ਖਤਮ ਨਹੀਂ ਕਰ ਸਕਦਾ। ਲੋਕਾਂ ਨੂੰ ਆਪ ਸਮਝ ਆ ਰਹੀ ਹੈ ਕਿ ਅੱਜ ਮੈਂ ਕੋਈ ਵੀਡੀਓ ਦੇਖ ਰਿਹਾ ਤੋਂ ਸਿੱਖ ਕੀ ਰਿਹਾ, ਹਾ ਹਾ ਹੀ ਹੀ ਤਾਂ ਨਹੀਂ ਸਿੱਖ ਰਿਹਾ ਇਕੱਲੀ ਇਕੱਲੇ। ਮੈਂ ਇੱਕ ਘਰ ਦਾ ਕਲੇਸ਼ ਦੇਖ ਕੇ ਆਪਣੇ ਮਨ ਨੂੰ ਦੋ ਕੁ ਮਿੰਟ ਰਿਲੈਕਸ ਕਰਕੇ ਮੈਂ ਸਿੱਖ ਕੀ ਰਿਹਾ। ਅੱਜ ਹਰ ਬੰਦਾ ਗਰੋ ਕਰਨਾ ਚਾਹੁੰਦਾ ਹੈ, ਹਨਾ? ਗਰੋ ਕਰਨਾ ਤੇ ਗਰੋ ਕਰਨ ਲਈ ਕਰ ਕੀ ਰਿਹਾ? ਸਾਰਾ ਦਿਨ ਸੁਣ ਕੀ ਰਿਹਾ? ਰੋਟੀ ਖਾਂਦੇ ਹਾਂ ਅਸੀਂ, ਸਾਡੀ ਬਾਡੀ ਉੱਦਾਂ ਦੀ ਬਣ ਜਾਂਦੀ ਹੈ। ਇਹ ਦਿਮਾਗ 'ਚ ਕੀ ਪਾ ਰਹੇ ਹਾਂ, ਉੱਦਾਂ ਦੀ ਮੈਂਟਲ ਹੈਲਥ ਮੈਂਟਲ ਹੈਲਥ ਬਣ ਜਾਏਗੀ। ਤਾਂ ਚੰਗਾ ਕੰਟੈਂਟ, ਚੰਗਾ ਵੀਡੀਓਜ਼, ਚੰਗਾ ਕੰਮ ਦੇਖਣਾ ਤੇ ਲੋਕ ਸ਼ੇਅਰ ਕਰਨਾ ਸ਼ੁਰੂ ਕਰਨ ਤਾਂ ਨਿਆਰੇ ਹੀ ਨਿਆਰੇ ਨੇ।
ਅੱਛਾ ਅਨਮੋਲ ਜੀ, ਲੱਗਦਾ ਕਿ ਐਡੇ ਛੋਟੀ ਜਿਹੀ ਉਮਰ ਦੇ ਵਿੱਚ ਬੱਚਾ ਪੂਰੇ ਸਮਾਜ ਨੂੰ, ਪੂਰੇ ਪੰਜਾਬ ਨੂੰ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਿਹਾ, ਔਰ ਉਹ ਮੈਸੇਜ ਜਿਹੜਾ ਕਿ ਸ਼ਾਇਦ ਅੱਜ ਦੀ ਡੇਟ ਦੇ ਵਿੱਚ ਲੋਕ ਕਹਿੰਦੇ ਨੇ ਪਰ ਕਰਦੇ ਕੁਝ ਨਹੀਂ ਨੇ।
ਬਾਈ ਜੀ, ਬਹੁਤ ਵੱਡੀ ਗੱਲ ਆ ਵਾਲੀ ਜਿਹੜੀ ਇਹ ਬੱਚਾ ਕਰ ਰਿਹਾ। ਤੁਸੀਂ ਇਮੇਜਿਨ ਕਰਕੇ ਦੇਖੋ, ਛੇ ਸਾਲ ਦਾ ਬੱਚਾ ਯਾਰ ਇੰਨੀ ਠੰਡ ਦੇ ਵਿੱਚ ਕਿੱਥੋਂ ਹਫਤੇ ਦਾ ਤੁਰਿਆ ਹੋਇਆ ਪੈਦਲ, ਇੱਕ ਵਾਰ ਮੋਟਰਸਾਈਕਲ ਤੇ ਬਹਿ ਕੇ ਨਹੀਂ ਆਇਆ, ਪੈਦਲ ਹੀ ਤੁਰਿਆ ਹੋਇਆ। ਬਹੁਤ ਵੱਡੀ ਗੱਲ ਹੈ ਇਹ, ਛੋਟੀ ਮੋਟੀ ਗੱਲ ਨਹੀਂ ਹੈ। ਇਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਔਰ ਇਸ ਬੱਚੇ ਤੋਂ ਸੇਧ ਲੈਣੀ ਚਾਹੀਦੀ ਕਿ ਉਹਨੂੰ ਸਮਝ ਵੀ ਨਹੀਂ ਹਜੇ ਚੱਜ ਨਾਲ ਜੇ ਆਪਾਂ ਗੱਲ ਕਰੀਏ ਨਸ਼ਿਆਂ ਦੀ, ਪਰ ਫਿਰ ਵੀ ਉਹ ਆਪਣੀ ਜਿਹੜੀ ਦੌੜ ਹੈ ਉਹਨੂੰ ਉਹਦੇ ਪਿਓ ਨੇ ਭੱਜਣਾ ਸਿਖਾਤਾ। ਹੁਣ ਉਹਦੀ ਡੈਡੀਕੇਸ਼ਨ ਆ ਸਿਰਫ ਭੱਜਣਾ। ਉਵੇਂ ਹੀ ਸਾਡੇ ਮਾਪੇ ਨੇ ਜੋ ਬੱਚੇ ਨੂੰ ਆਕਾਰ ਦੇਣਗੇ, ਕੱਚਾ ਭਾਂਡਾ ਹੁੰਦਾ ਬੱਚਾ, ਉਵੇਂ ਦਾ ਬੱਚਾ ਬਣਦਾ। ਤੁਸੀਂ ਬੱਚਿਆਂ ਨੂੰ ਜੰਮਦਿਆਂ ਨੂੰ ਆਈਫੋਨ, ਉਹਨੂੰ ਇੰਨੀ ਰਾਇਲ ਲਾਈਫ ਦਿਖਾ ਰਹੇ ਹੋ, ਉਹਨੂੰ ਦਰਦ ਦਾ ਅਹਿਸਾਸ ਹੀ ਨਹੀਂ। ਬੱਚਿਆਂ ਨੂੰ ਆਪਣੇ ਲਿਆ ਕੇ ਦਿਖਾਓ ਇੱਥੇ, ਦੇਖੋ ਹੁਣ ਇੱਕ ਇਹ ਵੀ ਬੱਚਾ, ਹੁਣ ਇੱਕ ਬੱਚਾ ਕੋਈ ਛੋਟਾ ਛੇ ਸੱਤ ਸਾਲ ਦਾ ਆ ਕੇ ਦੇਖੇਗਾ ਕਿ ਇਹ ਬੱਚਾ ਹੈ, ਇਹ ਮੈਡੀਸਨ ਨਹੀਂ ਲੈ ਸਕਦਾ, ਉਹਦੀ ਮਾਂ ਕਿਉਂ ਨਹੀਂ ਲੈ ਸਕਦੀ, ਮੇਰੀ ਮਾਂ ਨੇ ਮੈਨੂੰ ਇੰਨਾ ਕੁਝ ਦਿੱਤਾ। ਉਹ ਬੱਚਾ ਆਪਣੇ ਆਪ ਸੋਚੇਗਾ ਕਿ ਦੁਨੀਆ 'ਚ ਕਿੰਨੇ ਦੁੱਖ ਨੇ। ਹੁਣ ਇੱਕ ਬੱਚੇ ਨੂੰ ਤੁਸੀਂ ਦਿਖਾਣਾ ਹੀ ਸਿਰਫ ਆਲੀਸ਼ਾਨ ਵੱਡੇ ਵੱਡੇ ਘਰ, ਮਾਲਜ਼, ਕਿ ਬੇਟਾ ਨਾਈਕ ਦੇ ਸ਼ੂਜ਼ ਨੇ, ਬੇਟਾ ਇਹ ਐਲਵੀ ਦਾ ਬੈਗ ਹੈ, ਬੇਟਾ ਇਹ ਗੁੱਚੀ ਦਾ ਬੈਗ ਹੈ, ਫਿਰ ਉੱਥੇ ਜੋਗੇ ਰਹਿ ਜਾਂਦਾ ਬੱਚਾ। ਬੱਚਿਆਂ ਨੂੰ ਚੀਜ਼ਾਂ ਦਿਖਾਓ ਕਿ ਦੁਨੀਆ 'ਚ ਦੁਖੀ ਵੀ ਕਿੰਨੇ ਨੇ। ਕਹਿੰਦੇ ਆ ਨਾ ਕਿ ਨੀਵਿਆਂ ਨੂੰ ਦੇਖ ਕੇ ਜੀਣਾ ਚਾਹੀਦਾ, ਐਵੇਂ ਨਹੀਂ ਸਾਡੇ ਬਜ਼ੁਰਗਾਂ ਨੇ ਕਿਹਾ ਕਿ ਦੁਨੀਆ 'ਚ ਦੁੱਖ ਕਿੰਨੇ ਨੇ, ਤਾਂ ਹੀ ਆਪਣਾ ਦੁੱਖ ਤੁਹਾਨੂੰ ਛੋਟਾ ਲੱਗੇਗਾ ਜੇ ਤੁਸੀਂ ਦੂਜਿਆਂ ਦੇ ਦੁੱਖ ਸੁਣੋਗੇ।
ਕਹਿੰਦੇ ਨੇ ਅੱਛਾ ਕੰਮ ਕਰਨ ਵਾਲੇ ਨੇ ਬੁਰਾ ਕਰ ਬੁਰਾਈ ਕਰਨ ਵਾਲੇ ਵੀ ਲੋਕ ਬੜੇ ਆ ਜਾਂਦੇ ਨੇ, ਔਰ ਖਾਸ ਤੌਰ ਤੇ ਅੱਗੇ Anmol Kwatra ਹੋਵੇ ਤਾਂ ਫਿਰ ਕਹਿੰਦੇ ਉਹਦੇ ਬਾਰੇ ਤਾਂ ਫਿਰ ਬਹੁਤ ਲੋਕੀ ਬਹੁਤ ਕੁਝ ਬੋਲਦੇ ਨੇ। ਲੱਗਦਾ ਵਾ ਕਿ ਇਹ ਸਿਰਫ ਜਿਹੜੇ ਬੋਲਦੇ ਨੇ ਉਹ ਸਿਰਫ ਬੋਲਣ ਜੋਗੇ ਨੇ?
ਭਾਜੀ, ਜੇ ਜੇ ਬੋਲਣ ਜੋਗੇ ਸਿਰਫ ਨਾ ਹੁੰਦੇ ਨਾ ਤਾਂ ਇੱਥੇ ਖੜੇ ਹੁੰਦੇ। ਆਪਾਂ ਗੱਲ ਕਰੀਏ ਤਰਕਾਂ ਦੇ ਹਿਸਾਬ ਨਾਲ, ਕੱਲੀ ਹਵਾ 'ਚ ਗੱਲਾਂ ਨਾ ਕਰੀਏ। ਸੋਸ਼ਲ ਮੀਡੀਆ ਜ਼ਿੰਦਗੀ ਹੋਰ ਹੈ, ਅਸਲ ਜ਼ਿੰਦਗੀ ਹੋਰ। ਜੇ ਸੋਸ਼ਲ ਮੀਡੀਆ ਤੇ ਰੌਲਾ ਚੱਲ ਰਿਹਾ ਤਾਂ ਮਤਲਬ ਇਹ ਨਹੀਂ ਕਿ ਅਸਲ ਜ਼ਿੰਦਗੀ 'ਚ ਵੀ ਰੌਲਾ ਚੱਲ ਰਿਹਾ। ਸੋਸ਼ਲ ਮੀਡੀਆ ਹੋਰ ਚੀਜ਼ ਹੈ, ਅਸਲ ਜ਼ਿੰਦਗੀ ਹੋਰ ਚੀਜ਼ ਹੈ। ਜਿਨ੍ਹਾਂ ਨੂੰ ਸੱਚੀ ਵਿੱਚ ਕੋਈ ਦਿੱਕਤ ਹੈ ਨਾ, ਜਿਹੜੇ ਵੀਡੀਓ 'ਚ ਕਹਿੰਦੇ ਨੇ ਕਿ ਸਾਨੂੰ ਦਿੱਕਤ ਹੈ, ਇਹ ਚੋਰ ਹੈ, ਉਹ ਇੱਥੇ ਖੜ੍ਹ ਕੇ ਗੱਲ ਕਰਨ ਵਾਲੇ ਨੇ। ਤੁਹਾਡੇ ਕੋਲ ਵੀ ਅੱਜ ਮਾਈਕ ਹੈ, ਮੈਂ ਤੁਹਾਨੂੰ ਕੋਈ ਰੋਕਿਆ ਸਵਾਲ ਕਰਨ ਤੋਂ? ਤੁਸੀਂ ਪੁੱਛੋ ਕੀ ਪੁੱਛ ਸਕਦੇ ਹੋ, ਜਿਸ ਹੱਦ ਤੱਕ ਪੁੱਛ ਸਕਦੇ ਹੋ ਪੁੱਛੋ, ਮੈਂ ਕੋਈ ਗੁੱਸਾ ਨਹੀਂ ਕਰੂੰਗਾ। ਪਰ ਜੇ ਤੁਸੀਂ ਘਰ ਜਾ ਕੇ ਵੀਡੀਓ ਬਣਾ ਕੇ ਕਹੋਗੇ ਅਨਮੋਲ ਚੋਰ ਹੈ ਨੂੰ, ਇਹਦਾ ਇਹਦਾ ਹੱਲ ਕੀ ਹੈ? ਇਹਦਾ ਹੱਲ ਨਹੀਂ ਹੈ ਨਾ। ਹੱਲ ਇਹ ਹੈ ਕਿ ਆਓ ਬੈਠੋ, ਆਪਾਂ ਵਨ ਟੂ ਵਨ ਡਿਬੇਟ ਕਰਦੇ ਹਾਂ ਕਿ ਯਾਰ ਆਹ ਸਾਨੂੰ ਡਾਊਟ ਹੈ, ਆਹ ਅਫਵਾਹ ਸੁਣੀ ਹੈ, ਇਹਦਾ ਕਲੀਅਰ ਕਰ ਦੇ। ਮੈਂ ਕਲੀਅਰ ਕਰ ਦਿੰਦਾ। ਰੋਜ਼ ਰੋਜ਼ ਨਹੀਂ ਕਰਾਂ ਚਾਹੀਦਾ, ਇੱਕ ਦਿਨ ਰੱਖ ਲਓ। ਮਾਨ ਸਾਹਿਬ ਨੇ ਜਿਵੇਂ ਇੱਕ ਦਿਨ ਰੱਖਿਆ ਸੀ ਨਾ ਵੈਰੀਆਂ ਲਈ ਕਿ ਆ ਜਾਓ ਡਿਬੇਟ ਕਰ ਲਓ, ਕੋਈ ਨਹੀਂ ਆਇਆ। ਮੇਰੇ ਤਾਂ ਤਿੰਨ ਸੌ ਪੈਂਹਠ ਦਿਨ ਗੇਟ ਖੁੱਲ੍ਹੇ ਨੇ, ਆਓ ਮਾਈਕ ਲੈ ਕੇ ਆਓ, ਲਾਈਵ ਕੈਮਰਾ ਕਰਕੇ ਆਓ, ਆਪਾਂ ਬਹਿ ਕੇ ਗੱਲਬਾਤ ਕਰ ਲੈਂਦੇ ਹਾਂ।
ਮੈਂ ਸੁਣਿਆ ਤੁਸੀਂ ਮਾਨ ਸਾਹਿਬ ਦੇ ਬੜੇ ਵੱਡੇ ਫੈਨ ਹੈਗੇ ਹੋ, ਕਿਉਂਕਿ ਮਾਨ ਸਾਹਿਬ ਦੇ ਨਾਲ ਵੀ ਤੁਸੀਂ ਤੁਹਾਡੇ ਇੱਕ ਅੱਛੇ ਤਾਲੁਕਾਤ ਵੀ ਹੈਗੇ ਨੇ, ਔਰ ਮਾਨ ਸਾਹਿਬ ਵੀ ਇੱਕ ਅੱਛੇ ਜਿੱਥੇ ਕੰਮ ਕਰ ਰਹੇ ਨੇ ਉੱਥੇ ਤੁਸੀਂ ਵੀ ਲੱਗੇ ਹੋਏ ਹੋ।
ਫੈਨ ਮੈਂ ਹੈਗਾ ਸਿਰਫ ਇੱਕ ਚੰਗੇ ਇਨਸਾਨ ਦਾ, ਪਾਰਟੀ ਮੈਟਰ ਨਹੀਂ ਕਰਦੀ। ਜੇ ਤੁਸੀਂ ਵੀ ਇੱਕ ਚੰਗੇ ਇਮਾਨਦਾਰ ਪੱਤਰਕਾਰ ਹੋ, ਮੈਂ ਤੁਹਾਡਾ ਵੀ ਫੈਨ ਹਾਂ। ਪਰ ਜੇ ਤੁਸੀਂ ਇੱਕ ਬਹੁਤ ਵੱਡੇ ਨਾਮੀ ਬੰਦੇ ਹੋ ਪਰ ਤੁਸੀਂ ਕਰਪਟ ਹੋ, ਤੁਸੀਂ ਬਾਇਸਡ ਕਰਦੇ ਹੋ ਇੰਟਰਵਿਊਜ਼, ਫਿਰ ਮੈਂ ਮੇਰੇ ਲਈ ਤੁਸੀਂ ਕੋਈ ਇਨਸਾਨ ਨਹੀਂ। ਬੰਦੇ ਦੇ ਕਿਰਦਾਰ ਨੂੰ ਸਲਾਮੀ ਹੁੰਦੀ ਹੈ, ਅਹੁਦੇ ਨੂੰ ਕੋਈ ਸਲਾਮੀ ਨਹੀਂ। ਮਾਨ ਸਾਹਿਬ ਚੰਗਾ ਕਰਨਗੇ ਪੰਜਾਬ ਲਈ, ਮਾਨ ਸਾਹਿਬ ਸਾਡੇ ਆਈਡਲ ਨੇ। ਮਾਨ ਸਾਹਿਬ ਨਹੀਂ ਕਰਨਗੇ ਪੰਜਾਬ ਲਈ ਚੰਗਾ, ਜਾਂ ਪੰਜਾਬ ਦਾ ਤੁਸੀਂ ਦੇਖ ਹੀ ਰਹੇ ਹੋ ਹੁਣ ਹਾਲ ਜੋ ਹੈਗਾ। ਮੈਡੀਕਲ ਫੀਲਡ ਦੀ ਮੈਂ ਗੱਲ ਕਰਦਾ ਨਾ, ਹੋਰ ਮੈਂ ਮੁੱਦੇ ਤੇ ਬਹਿਸ ਨਹੀਂ ਕਰ ਸਕਦਾ। ਅੱਠ ਸਾਲ ਤੋਂ ਅਸੀਂ ਮੈਡੀਕਲ ਮੁੱਦੇ ਤੇ ਕੰਮ ਕਰ ਰਹੇ ਹਾਂ, ਮੈਨੂੰ ਤਾਂ ਕੋਈ ਸੁਧਾਰ ਨਹੀਂ ਨਜ਼ਰ ਆ ਰਿਹਾ। ਸਿਵਲ ਹਸਪੀਟਲਾਂ ਦੇ ਜੋ ਹਾਲ ਦੋ ਸਾਲ ਪਹਿਲਾਂ ਸੀ ਉਹੀ ਅੱਜ ਨੇ।
ਉਹ ਤਾਂ ਇੱਕ ਹਵਾ ਬਣਾਈ ਜਾ ਰਹੀ ਸੋਸ਼ਲ ਮੀਡੀਆ ਤੇ। ਜਿੱਦਾਂ ਇੱਕ ਬੰਦਾ ਅਮੀਰ, ਉਹਨੇ ਦੇਖਿਆ ਕਿ ਗਰੀਬਾਂ ਦਾ ਇਹ ਹਾਲ ਹੋ ਰਿਹਾ ਫਲਾਨੀ ਸਰਕਾਰ 'ਚ, ਦੂਜੀ ਸਰਕਾਰ 'ਚ ਸੋਸ਼ਲ ਮੀਡੀਆ ਤੇ ਦਿਖਾਤਾ ਕਿ ਇੰਨਾ ਕੰਮ ਹੋ ਗਿਆ, ਐ ਇੱਦਾਂ ਥੋੜ੍ਹੀ ਹੱਲ ਹੋਏ। ਇੱਥੇ ਆ ਕੇ ਪੁੱਛੋ, ਸਾਨੂੰ ਪੁੱਛੋ ਆ ਕੇ ਕਿੰਨਾ ਕੁ ਫਰਕ ਪਿਆ।
ਤੁਹਾਡੇ ਕਹਿਣ ਦਾ ਮਤਲਬ ਕਿ ਜ਼ਮੀਨੀ ਹਕੀਕਤ ਕੁਝ ਹੋਰ ਹੀ ਹੁੰਦੀ ਹੈ।
ਹੰਡ ਇੱਦਾਂ ਹੀ ਹੁੰਦੀ ਹੁੰਦੀ ਹੈ, ਜ਼ਮੀਨੀ ਹਕੀਕਤ ਹਮੇਸ਼ਾ ਹੀ ਕੁਝ ਹੋਰ ਹੁੰਦੀ ਹੈ। ਹੱਲ ਤਾਂ ਸਿਵਲ ਹਸਪੀਟਲਾਂ 'ਚ ਜਾ ਕੇ ਇੰਟਰਵਿਊਆਂ ਕਰੋ ਨਾ ਤੁਸੀਂ, ਵਾਰਡਾਂ 'ਚ ਜਾ ਕੇ ਪੁੱਛੋ ਕੀ ਬਣਿਆ, ਉਹ ਤੁਹਾਨੂੰ ਜਵਾਬ ਦੇਣਗੇ। ਹੋ ਸਕਦਾ ਮੈਂ ਖਿਲਾਫ ਬੋਲਦਾ, ਮੈਂ ਆਪੋਜੀਸ਼ਨ ਦਾ ਬੰਦਾ ਹੋਵਾਂ, ਪਰ ਜਿਹੜੇ ਮਰੀਜ਼ ਹਸਪੀਟਲਾਂ 'ਚ ਐਡਮਿਟ ਨੇ ਉਹਨਾਂ ਨੂੰ ਜਾ ਕੇ ਪੁੱਛੋ ਨਾ ਕਿ ਕੀ ਹੱਲ ਹੈ, ਕੀ ਮੁੱਦਾ ਪੰਜਾਬ 'ਚ, ਕੀ ਮੈਡੀਕਲ ਮਾਫੀਆ ਚੱਲ ਰਿਹਾ। ਇੱਕ ਆਪ ਛੋਟੀ ਜਿਹੀ ਐਗਜ਼ਾਮਪਲ ਦੇ ਦਿੰਦਾ। ਤੁਸੀਂ ਕੱਪੜੇ ਲੈਣ ਜਾਂਦੇ ਹੋ, ਐਮ ਆਰ ਪੀ ਲੱਗੀ ਹੁੰਦੀ ਹੈ, ਐਮ ਆਰ ਪੀ 'ਤੇ ਲੈਂਦੇ ਹੋ। ਦਵਾਈ ਲੈਣ ਜਾਂਦੇ ਹੋ, ਉਹਦੇ 'ਤੇ ਐਮ ਆਰ ਪੀ ਫਿਕਸ ਕਿਉਂ ਨਹੀਂ ਹੈ? ਦਿਓ ਜਵਾਬ। ਇੱਕ ਦਸ ਰੁਪਏ ਵਾਲੀ ਦਵਾਈ ਦੇ ਪੱਤੇ 'ਤੇ ਮੈਨੀਪੂਲੇਟ ਕਰਕੇ ਐਮ ਆਰ ਪੀ ਪੰਜ ਸੌ ਰੁਪਏ ਲੱਗੀ ਹੋਈ ਹੈ, ਦੁਕਾਨਦਾਰ ਢਾਈ ਸੌ ਦਾ ਪੱਤਾ ਦੇ ਦਿੰਦਾ, ਅਸੀਂ ਖੁਸ਼ ਹੋ ਜਾਂਦੇ ਹਾਂ ਪੰਜ ਸੌ ਵਾਲਾ ਪੱਤਾ ਢਾਈ ਸੌ 'ਚ, ਪਰ ਉਹ ਪੱਤੇ ਦੀ ਕੀਮਤ ਤਾਂ ਦਸ ਰੁਪਏ ਹੈ। ਇਹ ਸਰਕਾਰ ਨੂੰ ਦਿਖਦਾ ਨਹੀਂ? ਇਹ ਮੁੱਦਾ ਕਿੰਨਾ ਚੱਲਦਾ, ਜਾਇਜ਼ ਮੁੱਦਾ। ਤੁਸੀਂ ਹਾਂ ਕਰੋਗੇ ਕਿ ਜਾਇਜ਼ ਮੁੱਦਾ ਕਿ ਨਹੀਂ? ਇਹਦਾ ਹੱਲ ਕਿਉਂ ਨਹੀਂ ਹੋ ਰਿਹਾ? ਇੱਕ ਗਲੂਕੋਜ਼ ਦੀ ਬੋਤਲ ਦਸ ਤੋਂ ਪੰਦਰਾਂ ਰੁਪਏ ਦੀ ਆਉਂਦੀ ਹੈ, ਸੌ ਸੌ ਡੇਢ ਡੇਢ ਸੌ ਰੁਪਏ ਦੀ ਵਿਕ ਰਹੀਆਂ ਹਸਪੀਟਲਾਂ 'ਚ। ਇਹ ਨਜ਼ਰ ਨਹੀਂ ਆਉਂਦਾ ਸਰਕਾਰ ਨੂੰ ਕਿ ਸਰਕਾਰ ਇਹ ਅੱਖਾਂ ਬੰਦ ਕਰ ਰਹੀ ਹੈ?
ਚਲੋ ਜਲਦੇ ਚਲਦੇ ਚਲਦੇ ਇੱਕ ਸਿਰਫ ਉਸ ਬੱਚੇ ਨੂੰ ਲੈ ਕੇ ਆਪਾਂ ਫਿਰ ਦੁਬਾਰਾ ਤੇ ਗੱਲ ਕਰ ਦਈਏ ਕਿ ਬੱਚੇ ਦੇ ਪ੍ਰਤੀ Anmol Kwatra ਅੱਜ ਕੀ ਸੋਚਦਾ ਵਾ ਔਰ ਕੀ ਉਸ ਨੂੰ Anmol Kwatra ਕੀ ਐਸੇ ਟਿਪਸ ਦਊਗਾ ਕਿ ਉਹ ਵੀ Anmol Kwatra ਬਣ ਸਕੇ।
ਮੈਂ ਪੂਰੀ ਦੁਨੀਆ ਨੂੰ ਇੱਕ ਟਿਪ ਦਊਂਗਾ, ਇਮਾਨਦਾਰੀ ਤੇ ਮਿਹਨਤ। ਇਮਾਨਦਾਰੀ ਰੱਖੋ ਇੱਕ ਆਪਣੇ ਪ੍ਰੋਫੈਸ਼ਨ 'ਚ, ਲਾਇਲ ਰਹੋ, ਨੀਅਤ ਸਾਫ਼ ਰੱਖੋ, ਧੋਖਾ ਨਾ ਕਰੋ ਕਦੀ ਕਿਸੇ ਨਾਲ, ਭਾਵੇਂ ਕੋਈ ਦੇਖ ਰਿਹਾ ਜਾਂ ਨਹੀਂ ਦੇਖ ਰਿਹਾ। ਇੱਕ ਕੰਟੀਨਿਊਸਲੀ ਚੱਲਦੇ ਰਹੋ, ਤੀਜੀ ਚੀਜ਼ ਦੀ ਲੋੜ ਨਹੀਂ। ਇੱਕ ਮਹਾਰਾਜ 'ਚ ਵਿਸ਼ਵਾਸ, ਪਰਮਾਤਮਾ ਦਾ ਨਾਮ, ਉਹਦਾ ਜਿਸ ਬੰਦੇ ਨੂੰ ਰੱਬ ਯਾਦ ਆ ਉਹ ਕਿਸੇ ਨਾਲ ਗਲਤ ਕਰ ਹੀ ਨਹੀਂ ਸਕਦਾ। ਜਿਹੜੇ ਬੰਦੇ ਨੂੰ ਕਰਮਾ ਯਾਦ ਆ ਉਹ ਕਿਸੇ ਨਾਲ ਗਲਤ ਕਰ ਹੀ ਨਹੀਂ ਸਕਦਾ। ਬੱਚਾ ਇਮਾਨਦਾਰੀ ਨਾਲ ਚੱਲੇਗਾ, ਮਿਹਨਤ ਨਾਲ ਚੱਲੇਗਾ, ਬਿਨਾਂ ਕਿਸੇ ਲਾਲਚ ਤੋਂ ਚੱਲੇਗਾ, ਚੱਲਦਾ ਰਹੇਗਾ। ਜਿੱਥੇ ਕੋਈ ਲਾਲਚ ਆ ਗਿਆ, ਜਿੱਥੇ ਕੋਈ ਸਕੀਮਬਾਜ਼ੀ ਆ ਗਈ, ਗੇਮ ਆ ਗਈ, ਉਹ ਬੱਚਾ ਛੱਡੋ, ਦੁਨੀਆ ਦਾ ਪ੍ਰਧਾਨ ਮੰਤਰੀ ਵੀ ਗਿਆ, ਮੈਂ ਵੀ ਗਿਆ। ਕਿਉਂਕਿ ਜਿਹੜੇ ਸਾਡੇ ਲੇਖੇ ਨੇ ਨਾ ਦੋਨਾਂ ਦੇ, ਉਹ ਰੱਬ ਨੇ ਇੰਟਰਵਿਊ ਸੁਣ ਕੇ ਨਹੀਂ ਲਿਖਣੇ, ਉਹਨੇ ਦੇਖਣਾ ਤੁਹਾਡੇ ਅੰਦਰ ਕੀ ਹੈ, ਤੁਸੀਂ ਕਰਮ ਕਿੱਦਾਂ ਦੇ ਕਰ ਰਹੇ ਹੋ। ਤੇ ਮੈਨੂੰ ਆਪਣੇ ਕਰਮਾਂ 'ਤੇ ਬਹੁਤ ਵਿਸ਼ਵਾਸ ਹੈ ਕਿ ਮੈਂ ਕਿਸੇ ਨਾਲ ਧੋਖਾ ਨਹੀਂ ਕਰਦਾ, ਕੋਈ ਕੁੰਡੀਬਾਜ਼ੀ ਨਹੀਂ ਕਰਦਾ, ਕੋਈ ਗਲਤ ਨਹੀਂ ਕਰਦਾ। ਉਸ ਤੋਂ ਇਲਾਵਾ ਜਿਵੇਂ ਕਿਸੇ ਨੂੰ ਮੇਰੇ ਨਾਲ ਕੋਈ ਦਿੱਕਤ ਆ, ਉਹਦਾ ਤਾਂ ਮੈਂ ਕੋਈ ਹੱਲ ਕਰ ਨਹੀਂ ਸਕਦਾ, ਕਿਉਂਕਿ ਮੈਂ ਰੱਬ ਨਹੀਂ ਹੈਗਾ, ਮੈਂ ਇਨਸਾਨ ਹਾਂ। ਮੇਰੇ ਕੋਲ ਗਲਤੀਆਂ ਵੀ ਹੁੰਦੀਆਂ, ਮੇਰੇ 'ਚ ਕਮੀਆਂ ਵੀ ਹੈ ਤੇ ਉਹ ਰਹਿਣਗੀਆਂ।
ਬਿਲਕੁਲ, ਕਮੀਆਂ ਵੀ ਹੁੰਦੀਆਂ ਨੇ, ਗਲਤੀਆਂ ਵੀ ਹੁੰਦੀਆਂ ਨੇ, ਕੋਈ ਰੱਬ ਨਹੀਂ ਹੈ, ਪਰ ਹਾਂ ਇੱਕ ਅੱਛਾ ਇਨਸਾਨ ਜ਼ਰੂਰ ਬਣ ਸਕਦੇ ਹੋ ਤੁਸੀਂ। ਲੁਧਿਆਣਾ ਤੋਂ ਰੋਹਿਤ ਗੌੜ, news eighteen.